ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਦੀਪੇ?
ਬਹੁਤ ਵਧੀਆ ਭਰਾ।
ਕਿਵੇਂ ਚੱਲਦਾ ਕੰਮ?
ਕੰਮ ਕਾਰ ਕਿਰਪਾ ਪਰਮਾਤਮਾ ਦੀ ਵੀਰੇ, ਚਾਈ ਜਾਂਦੇ ਡੰਗਰ ਵਿਕੀ ਜਾਂਦੇ ਆ। ਪਰਸੋਂ ਵੀਡੀਓ ਪਾਈ ਸੀ, ਸਾਰਾ ਮਾਲ ਵਿਕ ਗਿਆ ਵਧੀਆ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਊਂ ਪਿੰਡ ਚ ਦੀਪਾ ਪੰਡਤ ਕਹਿੰਦੇ ਆ ਬਾਈ। ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਰਹਿ ਗਏ, ਵਾਰ-ਵਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ।
ਮੋਬਾਈਲ ਨੰਬਰ ਬੋਲ।
8847617674।
ਠੀਕ ਹੈ ਬਾਈ। ਬਾਈ ਜਿਹੜੀ ਇਹ ਵੈੜ ਦੀ ਨੇ ਕਿਹੜਾ ਸੂਆ ਸੂਈ ਆ?
ਡਾਕਟਰ, ਇਹ ਦੂਜਾ ਸੂਆ ਸੂਈ ਆ ਵੀਰੇ। ਇਹਨੇ ਰਾਤ ਸੂਈ ਸੀ ਬਾਈ ਇਹ।
ਠੀਕ ਆ।
ਠੀਕ ਆ, ਐਰ ਸ਼ਹਿਰ ਵੱਛੀ ਨੂੰ ਇਹਨੇ ਜਨਮ ਦਿੱਤਾ।
ਵੱਛੀ ਬੜੀ ਚੰਗੀ ਆ।
ਹਾਂ।
ਬੱਚਾ ਵੱਛੀ ਕਿਆ ਬਾਤ।
ਬੱਚਾ ਬਹੁਤ ਪਿਆਰਾ ਹੈਗਾ। ਜਿੰਨਾ ਵੀ ਕਹਿੰਦੇ ਐਤਕੀ ਤਾਂ ਆਪਾਂ ਗਾਵਾਂ ਤਿੰਨ ਚਾਰ ਸੂਈਆਂ ਬਾਈ ਤੇ ਸਾਰੀਆਂ ਨੇ ਵੱਛੀ ਦਿੱਤੀ ਹੈਗੀ।
ਠੀਕ ਆ।
ਸਾਫ ਸੁਥਰੀ ਵੈੜ ਆ ਗਈ। ਥਣ ਥੁਣ ਇੱਕ ਨੰਬਰ ਹੋਊਗਾ, ਗਾਰੰਟੀ ਹੋਊਗੀ ਚੋਣ ਚਵਾ ਦੀ।
ਓਕੇ ਬਾਈ।
ਠੀਕ ਆ ਨਾ ਗੱਲ? ਥੋੜੀ ਜਿਹੀ ਕੈਮਰੇ ਤੋਂ ਕਰਕੇ ਡਰਦੀ ਹੈਗੀ। ਹੋਰ ਆਪਾਂ ਜ਼ਿੰਮੇਵਾਰ ਹੋਵਾਂਗੇ, ਭਲਾ ਦੇ ਨਿਆਣਾ ਵੀ ਨਾ ਪਈ।
ਠੀਕ ਹੈ ਬਾਈ।
ਠੀਕ ਹੈ ਨਾ? ਚੋਣ ਚਵਾਨ ਇੱਕ ਨੰਬਰ ਹੋਊਗਾ ਵੈੜ ਦਾ।
ਠੀਕ ਹੈ ਬਾਈ।
ਠੀਕ ਹੈ ਨਾ? ਸਾਫ ਸੁਥਰੀ ਆ। ਤੜਕੇ ਬੱਚੇ ਨੂੰ ਛੱਡ ਕੇ ਉਰੇ ਪੁੱਤ।
ਅਡਰ ਕਮਾਲ ਆ ਹਨਾ?
ਅਡਰ ਉਡਰ ਇੱਕ ਨੰਬਰ ਹੋਊ, ਚਾਰੇ ਥਣ ਹੋਣਗੇ ਨਿਖਰਵੇਂ ਬਾਈ। ਸਾਫ ਸੁਥਰੀ ਹੈਗੀ।
ਸਹੀ ਗੱਲ।
ਓਕੇ ਰਿਪੋਰਟਾਂ ਹੋਣਗੀਆਂ।
ਲੇਵਾ ਕਮਾਲ।
ਹਾਂ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਕਿਆ ਬਾਤ ਆ ਬਾਈ।
ਚਾਰੇ ਥਣ ਇੱਕੋ ਜਿਹੇ ਹੋਣਗੇ ਬਾਈ ਯਾਰ ਹਨਾ।
ਠੀਕ ਹੈ।
ਉਹ ਜਿਹਾ ਕੰਮ ਨਹੀਂ ਹੋਊਗਾ। ਚੋਣ ਚਵਾ ਤਾਂ ਬੰਦਾ ਆਪ ਹੀ ਬਹਿ ਕੇ ਦੱਸ ਦੂਗਾ, ਬਾਕੀ ਚੋਣ ਤੇ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ।
ਠੀਕ ਆ ਬਾਈ।
ਓਕੇ ਰਿਪੋਰਟਾਂ ਹੋਣਗੀਆਂ। ਠੀਕ ਹੈ ਨਾ? ਤੋਰਾ ਤਾਰਾ ਵੇਖੀ ਵੈੜ ਦਾ।
ਸਹੀ ਆ ਬਾਈ।
ਇੱਕ ਨੰਬਰ ਹੋਊਗਾ।
ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ ਬਾਈ। ਫੇਸ ਫੂਸ ਬੜਾ ਚੰਗਾ, ਬਰੀਡ ਇੱਕ ਨੰਬਰ।
ਥੋੜਾ ਜਿਹਾ ਬੱਚੇ ਦਾ ਕਰਦੀ ਆ ਕਿ ਧਲਿਆਰੇ ਦਾ ਕਰਦੀ ਆ, ਨਵੀਂ ਆਈ ਕਰਕੇ ਆ ਗਈ। ਮੜਕ ਮੁੜਕ ਤਾਂ ਬਾਹਲੀ ਚੰਗੀ ਆ।
ਫੁਲਕਾਰੀ ਲਾ ਦੇ ਕੋਈ ਨਹੀਂ।
ਹਾਂ, ਫੁਲਕਾਰੀ ਜੀ ਲਾ ਦੇ ਬਾਈ।
ਲੈ।
ਠੀਕ ਹੈ ਨਾ ਗੱਲ? ਇੱਕ ਨੰਬਰ ਹੋਊਗੀ। ਠੀਕ ਹੈ ਨਾ? ਸਾਫ ਸੁਥਰੀ ਹੋਊ, ਕੱਦਦਾਰੀ, ਥਣ ਲੇਵੇ ਵਾਲੀ, ਨਖਰੇ ਨੁਖਰੇ ਤਾਂ ਵੱਛੀ ਦੇ ਬਾਹਲੇ ਪਿਆਰੇ ਆ।
ਸਹੀ। ਸਹੀ ਗੱਲ ਆ।
ਥੋੜਾ ਜਿਹਾ ਵੀ ਐ ਵੀ ਤਾਜੀ ਕਰਕੇ ਬੱਚੇ ਦਾ ਵੱਧ ਕਰਦੀ।
ਬਰੀਡ
ਤੋਰਾ ਤਾਰਾ ਤਾਂ ਲੰਮੀ ਤੋਰ ਕੇ ਦਿਖਾ ਦਿੰਨੇ ਆ।
ਸਹੀ ਗੱਲ ਆ।
ਬਰੀਡ ਵਾਲੀ ਵੈੜ ਆ, ਉਹ ਫੁਟਕਲ ਗਾਂ ਨਹੀਂ ਹੋਊਗੀ ਡਾਕਟਰ, ਇੱਥੇ ਆ ਕੇ ਅਗਲਾ ਸਵਾਦ ਜੇ ਲੈਣ ਦਾ ਮਾਰਾ ਕਹੀ ਜਾਵੇ, ਪਤਾ ਨਹੀਂ ਉਹ ਚੱਕਰ ਹੋਊਗਾ।
ਸਹੀ ਗੱਲ ਆ।
ਚੀਜ਼ਾਂ ਬਾਈ, ਚੀਜ਼ ਤੇ ਰੁਪਈਏ ਲੱਗਦੇ ਆ ਵੀਰੇ ਯਾਰ।
ਚੀਜ਼ਾਂ।
ਤੇ ਅੱਗੇ ਵੀ ਆਪਾਂ ਡੰਗਰਾਂ ਦੀ ਵੀਡੀਓ ਪਾਉਣੀ ਆ, ਡੰਗਰ ਲੈਣਾ ਸਾਫ ਸੁਥਰਾ।
ਸਹੀ ਗੱਲ।
ਠੀਕ ਹੈ, 2 ਦਿਨ ਰੁਕ ਕੇ ਪਾ ਲਾਂਗੇ ਵੀਡੀਓ। ਇਹਦਾ ਤਾਜੀ ਸੂਈ ਕਰਕੇ ਪਾਤੀ। ਠੀਕ ਹੈ ਨਾ ਗੱਲ? ਦੁੱਧ ਐਤਕੀ 22-23 ਕਿਲੋ ਵੈੜ ਖੁੱਲਾ ਪਾਊਗੀ।
ਥਣ ਲੇਵਾ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਨਸਲ ਦੀ ਵੱਛੀ ਆ ਬਈ। ਅਡਰ ਦੇ
ਪੂਰੀ ਚੰਗੀ ਆ ਵੀਰੇ, ਸਾਰਾ ਕੁਝ ਚੰਗਾ ਲੱਗਿਆ ਵੈੜ ਨੂੰ।
ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ।
ਹਾਂ, ਉਹ ਗੱਲ ਨਹੀਂ ਹੋਊਗੀ।
ਕੱਦ ਬਰੀਡ।
ਬਾਕੀ ਏਰਗੇ ਦੀ ਗਾਂ ਯਾਰ, ਕਿਹੜਾ ਕੋਈ ਫਟਕਲ ਵੈੜ ਆ ਗਈ।
ਸਹੀ ਗੱਲ।
ਬਾਕੀ ਜਾਇਆ ਬਹੁਤ ਪਿਆਰਾ ਦਿੱਤਾ ਯਾਰ, ਸ਼ਹਿਰ ਦੀ ਵੱਛੀ ਆ, ਲਾਲ ਡੱਬੀ।
ਸਹੀ ਆ।
ਨਾੜੂਆ ਦਾ ਕੱਚਾ ਤੈਨੂੰ ਪਤਾ ਨਾਲ ਹੀ ਤੁਰਿਆ ਫਿਰਦਾ।
ਨਾਲ ਹੀ ਆ।
ਹਾਂ।
ਬਾਕੀ ਕੋਈ ਚੱਕਰ ਨਹੀਂ, ਧਾਰਾਂ
ਹਾਂ, ਧਾਰਾਂ ਧੂਰਾਂ ਵੀਰੇ ਮਾਰ ਕੇ ਦਿਖਾਊਂਗਾ, ਉਹਦਾ ਵੇਖ ਕੇ ਨਾ ਨਿਆਣਾ ਪਾਉਣਾ ਪਾ ਲੈ।
ਬਾਈ ਚੋਣ ਚਵਾ ਦੇਖੋ, ਚਵਾਈ ਬੜੀ ਚੰਗੀ ਹੈ ਨਾ।
ਮੈਂ ਕਹਿੰਦਾ
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਚਵਾਈ ਬੜੀ ਚੰਗੀ ਆ ਬਾਈ।
ਚੋਣ ਤਾਂ ਗੁੱਤੀਆਂ ਪੱਟ ਦੂ।
ਮੂਹਰਲੇ ਥਣਾਂ ਦੀ ਚੈੱਕ ਕਰ ਲਓ। ਲੈ ਕਿਆ ਬਾਤ ਆ, ਖੜਕਾ ਸੁਣਦਾ ਚਵਾਈ ਦਾ ਇੱਕ ਨੰਬਰ ਆ, ਲੇਵਾ ਇੱਕ ਨੰਬਰ, ਥਣ ਇੱਕ ਨੰਬਰ, ਹੱਥੀਂ ਚੋ ਲਿਓ ਚਾਹੇ।
ਬਾਈ ਯਾਰ ਚੋਣ ਚਾਂ ਦੇ ਤਾਂ ਮੈਂ ਡਿੱਕੇ ਕੱਢ ਦੇ।
ਕੀ ਮੁੱਲ ਆ ਦੀਪੇ ਜਾਇਜ਼?
ਜੇ ਤਾਂ ਬਾਈ ਯਾਰ ਆਪਾਂ ਮੁੱਲ ਕਰਦੇ ਹੁੰਦੇ ਓਨਾ ਕੁ, ਠੀਕ ਹੈ ਨਾ, ਵੀ ਜਿੰਨੇ ਰੁਪਈਆਂ ਦੀ ਚੀਜ਼ ਆ।
ਠੀਕ ਆ।
ਤੇ ਡੰਗਰ ਪ੍ਰਮਾਤਮਾ ਦੀ ਕਿਰਪਾ ਨਾਲ ਵਿਕਦਾ ਵੀ ਵਧੀਆ। ਚਾਰੇ ਥਣ ਡਾਹਣੇ ਵਰਗੇ ਲੱਗੇ ਵੇ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਸਹੀ ਆ।
ਥਣਾਂ ਥੁਣਾਂ ਨੂੰ ਓਕੇ ਰਿਪੋਰਟ ਹੋਣਗੀਆਂ। ਸਾਫ ਸੁਥਰੀਆਂ, ਤਾਜੀ ਸੂਈ ਆ, ਮਗਰ ਵੱਛੀ ਆ ਬਾਈ।
ਮਗਰ ਵੱਛੀ ਆ।
ਠੀਕ ਹੈ ਨਾ ਗੱਲ, ਦੂਜਾ ਸੂਆ ਵਹਿੜ ਹੋਊਗੀ। ਥੋੜਾ ਜਿਹਾ ਐ ਵੀ ਘਰੋਂ ਪਸ਼ੂ ਨਿਕਲਦਾ ਡਰ ਡੁਰ ਜਾਂਦਾ ਹੁੰਦਾ।
ਸਹੀ ਆ।
ਨਿਆਣਾ ਪਾਉਣਾ ਪਾ ਲੇ, ਬਿਨਾਂ ਨਿਆਣੇ ਤੋਂ ਆਪਣੀ ਜ਼ਿੰਮੇਵਾਰੀ ਹੋਊਗੀ।
ਓਕੇ ਬਾਈ।
ਠੀਕ ਹੈ ਨਾ ਗੱਲ। ਜੇ ਤਾਂ ਬਾਈ ਮੁੱਲ ਕਰਾਉਣਾ, 80 ਕਰਾ ਲਓ, 85 ਕਰਾ ਲਓ।
ਠੀਕ ਆ।
ਜਿਹੜੇ ਜਿਸ ਤੇ ਨੌ ਦੇ ਰੁਪਈਏ ਆ, ਉਹ 77,000 ਦੇ ਲਊਂਗਾ। ਕਈ ਬੰਦੇ ਯਾਰ ਅਗਲੀ ਵੀਡੀਓ 'ਚ ਵੀ ਬਾਈ ਤੂੰ ਮੁੱਲ ਕੀ ਕਰਦਾ? ਬਾਈ ਯਾਰ ਮੁੱਲ ਅਸੀਂ ਉਨਾ ਕਰਦੇ ਜਿੰਨੇ ਰੁਪਏ ਦੀ ਚੀਜ਼ ਆ।
ਸਹੀ ਗੱਲ ਆ ਬਾਈ।
ਸਾਡਾ ਡੰਗਰ ਵੇਖਣ ਤੋਂ ਪਹਿਲਾਂ ਹੋਰ ਵੀਡੀਓ ਦੇਖ ਲਓ ਬਾਈ। ਜੇ ਡੰਗਰ ਦੇ ਵਿੱਚ ਕੋਈ ਖੂਬੀ ਹੋਈ ਡੰਗਰ ਲਓ, ਨਹੀਂ ਕੋਈ ਚੱਕਰ ਨਹੀਂ, ਵੀਡੀਓ ਹੋਰ ਬਥੇਰੀਆਂ ਹੋਈਆਂ ਕੱਟ ਦਿਓ, ਕੋਈ ਚੱਕਰ ਨਹੀਂ। ਜਿੰਨੇ ਰੁਪਈਆਂ ਦੀ ਚੀਜ਼ ਆ ਬਾਈ ਉਨੇ ਰੁਪਈਏ ਮੰਗਿਆ, 77,000 ਦੀ ਵੱਛੀ ਦੇਊਂਗਾ, ਮੁੱਲ ਕਰਾ ਲਾ 80 ਕਰਾ ਲਾ ਵੱਛੀ।
ਠੀਕ ਆ।
ਠੀਕ ਹੈ ਨਾ, ਤਿੰਨੇ ਬੜਾ ਜਾਨ ਵਾਲਾ ਹੋਣਾ, ਕੱਦਵਾਰ ਹੋਣਗਾ, ਨਾ ਬਾਹਲੀਆਂ ਵੱਡੀਆਂ ਤੇ ਨਾ ਬਾਹਲੀਆਂ ਛੋਟੀਆਂ।
ਸਹੀ ਗੱਲ ਆ ਬਾਈ।
ਠੀਕ ਆ ਵੀਰੇ।
ਜਮਾ ਜਾਇਜ਼ ਮੁੱਲ, ਖਿੱਚ ਕੇ ਮੁੱਲ ਰੱਖਿਆ। ਅੱਗੇ 2 ਨੰਬਰ, ਕਿਹੜਾ ਸੂਆ ਵੀਰੇ?
ਡਾਕਟਰ ਇਹ ਦੂਜਾ ਸੂਆ, ਜਰਸੀ ਦਾ ਕ੍ਰਾਸ ਆ।
ਓਕੇ।
ਸਾਫ ਸੁਥਰੀ ਆ, ਥੋੜੀ ਜੀ ਮੰਗ ਸੀ ਬਾਈ ਕ੍ਰਾਸ ਵਹਿੜ ਦੀ। ਬੰਦੇ ਕਹਿੰਦੇ ਬਾਈ ਕ੍ਰਾਸ ਵਹਿੜ ਲੈ ਕੇ ਆਈਂ। ਸਾਫ ਸੁਥਰੀ ਆ, ਕੱਦਾਵਾਰ ਆ, ਲੰਮੀ ਲੰਜੀ ਆ, ਲੇਵੇ ਵਾਲੀ ਵੱਛੀ ਹੈਗੀ, ਕੌਫੀ ਕਲਰ ਜਰਸੀ ਹੈਗੀ।
ਸਹੀ।
ਠੀਕ ਹੈ ਨਾ ਗੱਲ? ਸਾਫ ਸਫਾਈ ਦੇਖ ਲੇਵੇ ਦੀ।
ਲੇਵਾ ਬੜਾ ਚੰਗਾ ਹਨਾ, ਥਣ।
ਹਜੇ ਵਹਿੜ ਮੰਨ ਕੇ ਚੱਲ ਡਾਕਟਰ, ਇਹ ਅੱਜ ਤਰੀਕ ਹੋ ਗਈ ਵੀਰੇ 9, ਸਹੀ ਇਹਦੇ ਦਿਨ 15 ਤਰੀਕ ਨੂੰ ਪਏ ਪੂਰੇ ਹੁੰਦੇ ਆ।
ਸਹੀ ਆ।
ਹਫਤਾ ਦੱਸਿਆ ਸੀ ਕੱਲ ਬੰਦਿਆਂ ਨੇ। ਤੇ ਅੱਜ ਇੱਕ ਤਾਂ ਲੰਘ ਗਿਆ, 6 ਦਿਨ, 6 ਦਿਨ ਬਾਕੀ ਪਏ ਬਾਈ ਵੀਰੇ।
ਠੀਕ ਆ ਬਾਈ।
ਤੇ ਮੜਕ ਮੁੜਕ ਵੱਛੀ ਦੀ ਦਿਖਾਈ।
ਫੇਸ ਬੜਾ ਪਿਆਰਾ, ਥੋੜੀ ਥੋੜੀ ਜਰਸੀ ਚ ਪੈਂਦੀ ਆ, ਫੁੱਲ ਬਰੀਡ ਆ, ਲੰਮੀ ਲੰਮੀ ਫੁੱਲ ਆ, ਅਡਰ ਕਮਾਲ ਦਾ, ਕੱਲੀ ਕੱਚੀ ਕੱਚੀ ਆ ਉਸ ਹਿਸਾਬ।
ਚਾਰੇ ਥਣ ਇਹਦੇ ਹੋਣਗੇ ਬਾਈ, ਕੋਈ ਫੋੜ ਛਾਂਗ ਵਾਲਾ ਕੰਮ ਨਹੀਂ ਹੋਊਗਾ। ਠੀਕ ਆ ਨਾ? ਤੇ ਬੂਥੀ ਵੱਛੀ ਦੀ ਦਿਖਾਈ, ਕਿੰਨਾ ਸੋਹਣਾ ਫੇਸ ਆ ਯਾਰ।
ਪਿਆਰਾ ਹਨਾ।
ਇੰਨਾ ਚੰਗਾ ਫੇਸ ਲੱਗਿਆ ਨਾ ਭਾਗਾਂ ਵਾਲੀ ਨੂੰ, ਕਿਆ ਬਾਤ ਹੀ ਆ।
ਕਿਆ ਬਾਤ।
ਕੰਨ ਕੁੰਨ ਦੇਖ, ਮੂੰਹ ਮਾਂ ਬਹੁਤ ਪਿਆਰਾ ਹੈਗਾ ਵਹਿੜ ਦਾ।
ਸਹੀ ਗੱਲ ਆ।
ਠੀਕ ਆ, ਜਿਹੜੀ ਗੱਲ ਬਾਈ ਜਿੱਥੇ ਜਿਹੜੇ ਡੰਗਰ ਤੇ ਲੱਗੇ ਉੱਥੇ ਕਹੀ ਜਾਂਦੀ ਆ ਯਾਰ।
ਕਹੀ ਜਾਂਦੀ ਆ।
ਠੀਕ ਹੈ ਨਾ, ਆਪਾਂ ਬਾਹਲਾ ਅਗਲੇ ਨੂੰ ਲਿਹਾਜ਼ ਰੱਖ ਕੇ ਰਾਜੀ ਨਹੀਂ ਗੇ। ਠੀਕ ਹੈ ਨਾ?
ਸਹੀ ਆ।
ਬਸ ਸਾਫ ਸੁਥਰੀ ਹੋਊਗੀ, ਜਿਹੜੀ ਗੱਲ ਕਹਿਤੀ ਨਿਕਲਣੀ ਵੀਰੇ ਉਹੀ ਹੈ।
ਸਹੀ ਗੱਲ ਆ ਬਾਈ।
ਥੋੜਾ ਜਿਹਾ ਐ ਨਾ ਯਾਰ, ਪਸ਼ੂ ਦਾ ਝਾਂਜਰਾਂ ਝੁੰਜਰਾਂ ਪਾ ਦਿੰਦੇ ਆ, ਆਪਣਾ ਸ਼ੌਂਕ ਆ ਇਹ।
ਸ਼ੌਂਕ ਆ।
ਹਾਂ, ਤਾਂ ਕਰਕੇ ਕਰ ਜਾਂਦਾ ਇਹ, ਕੋਈ ਡਿੱਕਾ ਨਹੀਂ ਹੋਊਗਾ ਬੰਦਾ, ਐਨ ਓਕੇ ਰਿਪੋਰਟਾਂ ਹੋਣਗੀਆਂ ਯਾਰ।
ਕੀ ਮੁੱਲ ਆ ਜਾਇਜ਼?
ਮੁੱਲ ਡਾਕਟਰ ਅੱਜ ਕੱਚੀ ਕੱਚੀ ਦਾ ਜਿਹੜਾ ਮਰਜ਼ੀ ਕਰਾ ਲਾ ਯਾਰ। ਠੀਕ ਆ ਨਾ ਗੱਲ? ਅੱਜ ਵੱਛੀ ਯਾਰ ਬਸ ਦੇਣ ਲੈਣ ਨਾਲ ਕੋਈ 72,000 ਦੀ ਵੈੜ ਅੱਜ ਦੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 72,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ।
ਕੱਦ ਬੰਦਾ ਮੇਰਾ ਵੇਖ ਲੈ ਵੀ ਕਿੱਡਾ ਕੱਦ ਹੋਊਗਾ ਵੈੜ ਦਾ।
ਬੜਾ ਚੰਗਾ ਹਨਾ।
ਹਾਂ, ਥਣ ਥੁਣ ਤਾਂ ਬਾਈ ਇੱਕ ਨੰਬਰ ਆ।
ਕੱਲਾ ਥਣ, ਢਿੱਲਾਂ ਬਹੁਤ ਪਈਆਂ, ਨਾੜਾਂ ਨੂੜਾਂ ਫੁੱਲ ਚੰਗੀਆਂ। ਪਿਛਾਂਹ ਤੋਂ ਲੇਵਾ ਦੇਖੋ, ਅਡਰ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਵੀ, ਨਾੜਾਂ ਨੂੜਾਂ ਫੁੱਲ ਚੰਗੀਆਂ।
ਬਾਈ ਇਹ ਬਣੂ ਬਹੁਤ ਵੈੜ ਆ।
ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ ਬਾਈ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਮੈਂ ਕਹਿੰਦਾ ਸਾਫ ਸੁਥਰੀ ਰਾਈਡਰ, ਕਾਫੀ ਕਲਰ ਆ, ਗਰਮੀ ਇਹਨੇ ਮੰਨਣੀ ਨਹੀਂ।
ਸਹੀ ਆ।
ਮੂਹਰੇ ਦੁੱਧ ਕਿਲੋ 2 ਕਿਲੋ ਘੱਟ ਦੇ ਦੇ, ਪਸ਼ੂ ਠੰਡਾ ਸੀਲ ਹੋਵੇ। ਠੀਕ ਹੈ ਨਾ? ਵੈੜ ਦਾ ਫੇਸ ਕਿੰਨਾ ਪਿਆਰਾ ਇਹ ਜਿਹੀਆਂ ਚੀਜ਼ਾਂ ਯਾਰ ਘਰ ਘਰ ਹੀ ਥੋੜੀ ਜੰਮਦੀਆਂ।
ਫੇਸ ਦੇ। ਸਹੀ ਗੱਲ।
ਡੰਗਰ ਥੋੜਾ ਜਿਹਾ ਸੋਧ ਕੇ ਲਈਦਾ, ਸਾਫ ਸੁਥਰੇ ਡੰਗਰ ਦੀ ਵੀਰੇ ਮੰਗ ਹੈਗੀ, ਅਗਲਾ ਕਹਿੰਦਾ 2000 ਵੱਧ ਲੱਗ ਜੇ, ਪਰ ਚੀਜ਼ ਘਰੇ ਖੜੀ ਸੋਹਣੀ ਲੱਗੇ।
ਸਹੀ ਗੱਲ।
ਠੀਕ ਹੈ ਨਾ ਗੱਲ? ਝੋਲੀ ਝੋਲੀ ਵੈੜ ਬਹੁਤ ਭਰੂਗੀ ਬਹੁਤ ਹਜੇ ਬਾਈ।
ਭਰੂ ਬਹੁਤ।
ਹਜੇ ਵੈੜ ਨੇ ਬਣ ਬਹੁਤ ਜਾਣਾ।
ਬਣ ਬਹੁਤ ਜਾਣਾ।
ਹਾਂਜੀ।
ਅੱਗੇ ਬਈ ਲਾਸਟ ਕਿਹੜਾ ਸੂਆ ਜੀ?
ਸੂਆ ਡਾਕਟਰ ਇਹ ਦੂਜਾ ਸੂਆ।
ਪੁਲੀ ਵੀ ਬਾਹਲੀ ਆ।
ਪਲੀ ਦਾ ਮੈਂ ਕਹਿੰਦਾ ਕਿਆ ਬਾਤ ਹੀ ਆ। ਉਹ ਇਹ ਗੱਲ ਪਲੀ ਵੀ ਆ, ਦੇਖਣ ਵਾਲੇ ਬੰਦੇ ਨੂੰ ਐ ਹੋਊਗਾ ਪਸ਼ੂ ਗਰਮ ਹੋਊ, ਠੰਡੇ ਡਾਕਟਰ ਬਹੁਤ ਆ ਯਾਰ ਇਹ।
ਠੀਕ ਆ।
ਠੀਕ ਹੈ ਨਾ ਗੱਲ? ਕ੍ਰਾਸ ਬਰੀਡ ਆ।
ਬਾਈ ਪਲੀ ਵੀ ਫੁੱਲ, ਲੇਵਾ ਕਮਾਲ, ਥਣ ਬਹੁਤ ਚੰਗਾ।
ਡਾਕਟਰ ਇਹ ਤਾਂ ਝੋਲੀ ਦੀ ਇੰਨੀ ਚੰਗੀ ਲੱਗੀ ਆ।
ਕਿੰਨੇ ਦਿਨ ਲਊਗੀ ਇਹ?
ਡਾਕਟਰ ਇਹ ਲੈ ਜੂ ਯਾਰ ਬਾਈ 7-8 ਦਿਨ ਯਾਰ ਹਜੇ।
7-8 ਦਿਨ।
ਹਾਂ, ਬਾਕੀ ਆਪਣੀ ਲਈ ਆ ਬਾਈ, ਆਪਣੇ ਕਿਹੜਾ ਘਰ ਦੀ ਆ। ਤੇ ਤੋਰਾ ਤਾਰਾ, ਝੋਲਾ ਝਾਲਾ ਬੜਾ ਚੰਗਾ ਲੱਗਿਆ। ਗੋਲਾ ਗਾਲਾ ਵੈੜ ਨੂੰ ਵੇਖ ਕਿੰਨਾ ਸੋਹਣਾ
ਪਲੀ ਵੀ ਫੁੱਲ, ਤੋਰਾ ਇੱਕ ਨੰਬਰ ਬਾਈ, ਤੇ ਥਣ ਲੇਵਾ।
ਉਹ ਸੁਭਾਅ ਬਹੁਤ ਠੰਡਾ ਹੈਗਾ।
ਠੀਕ ਆ।
ਇਹ ਵੇਖਣ ਵਾਲੇ ਬੰਦੇ ਨੂੰ ਐ ਲੱਗਦੀ ਹੋਊ ਵੀ ਕ੍ਰੋਸ ਜੀ ਆ ਜਾਂ ਦੋਗਲਾ ਬਣ ਜਾ।
ਸਹੀ ਗੱਲ।
ਸੁਭਾਅ ਕਹਿੰਦੀ ਆ ਵੀ ਮੈਨੂੰ ਹੀ ਲੱਗਿਆ।
ਗਰਮੀ ਨਹੀਂ ਮੰਨਦੀ।
ਮੈਂ ਕਹਿੰਦਾ ਬਾਈ ਯਾਰ ਇੱਥੇ ਧੁੱਪੇ ਬੰਨ੍ਹ ਦੇ ਯਾਰ, ਕੋਈ ਚੱਕਰ ਹੀ ਨਹੀਂਗਾ। ਠੀਕ ਹੈ ਨਾ? ਸਾਫ ਸੁਥਰੀ ਹੈਗੀ, ਕੋਈ ਉਹ ਨਹੀਂਗਾ ਕੋਈ ਹਨਾ।
ਸਹੀ ਗੱਲ।
ਐ ਨਹੀਂ ਕੋਈ ਚੱਕਰ ਹੈਗਾ ਭਾਗਾਂ ਵਾਲੀ ਨੂੰ, ਜੋ ਮਰਜ਼ੀ ਹੋ ਕਰੀ।
ਲੈ।
ਤੇ ਬਾਕੀ ਚਾਰੇ ਥਣ ਆ, ਚਵਾਈ ਬਹੁਤ ਚੰਗੀ ਆ, ਬੂੰਦ ਵਰਗਾ ਚੀਪਾ ਬਾਈ।
ਕਿਆ ਬਾਤ।
ਠੀਕ ਆ, ਆ ਵੇਖ ਕਿੰਨਾ ਸੋਹਣਾ ਪਿਆਰਾ ਫੇਸ।
ਕਿਆ ਬਾਤ ਆ ਹਨਾ।
ਹਾਂ, ਉਹ ਗੱਲ ਨਹੀਂ ਹੈਗੀ।
ਜਮਾ ਮੱਝ ਹੀ ਆ ਬਣੀ ਤਾਂ।
ਮੈਂ ਕਹਿੰਦਾ ਬਾਈ ਗੱਲ ਸੁਣ ਲਾ, ਤੇ 2, 2.25 ਲੱਖ ਰੁਪਏ ਅਗਲਾ, 1.5 ਲੱਖ ਤੋਂ ਘੱਟ ਮੈਂ ਨਹੀਂ। ਦੁੱਧ ਦਊਗੀ 14-15 ਕਿਲੋ।
ਸਹੀ ਗੱਲ ਆ।
ਠੀਕ ਆ, 1.5 ਲੱਖ ਰੁਪਏ ਚ ਦੋ ਗਾਈਆਂ ਮਿਲ ਜਾਣਗੀਆਂ ਬਾਈ।
ਸਹੀ ਗੱਲ।
ਠੀਕ ਆ, ਆਪਾਂ ਤੋਂ ਨਹੀਂ ਕਿਸੇ ਹੋਰ ਤੋਂ ਮਿਲ ਜਾਣਗੀਆਂ। ਇੰਨੇ ਰੁਪਏ ਦੀਆਂ ਗਾਈਆਂ ਜੇ ਮਰਜ਼ੀ ਲੈ ਲਾ, ਐ ਨਹੀਂ ਗੱਲ ਹੋਊਗੀ, ਜਿਹੜੀ ਗੱਲ ਕਹੂੰਗਾ ਨਿਕਲਣੀ ਹੋਈ। ਆ ਜਾ ਪੁੱਤ ਓਏ।
ਕੀ ਮੁੱਲ ਆ ਫਿਰ ਇਹਦਾ ਜਾਇਜ਼?
ਅੱਜ ਕੱਚੀ ਕੱਚੀ ਵੱਛੀ ਦੇ ਦਾਂਗੇ 75,000 ਦੀ ਬਾਈ।
75,000 ਰੁਪਇਆ ਮੁੱਲ ਆ, ਮਾਣ ਤਾਣ ਹੋ ਜਾਊਗਾ।
ਬਾਈ ਜੇ ਗਾਂ ਵੈੜ ਸਹੀ ਲੈਵਲ ਤੇ ਖੁੱਲਦੀ ਆ ਨਾ, ਵੈੜ ਨੇ ਨਹੀਂ ਪਤਾ 90 ਵਾਲਾ ਪਾਸਾ ਹੀ ਕਰਦੀ।
ਮੈਂ ਕਹਿੰਦਾ
ਨਹੀਂ, 75,000 ਦੇ ਵਿੱਚ ਤਾਂ ਯਾਰ ਕੋਈ ਬਾਹਲਾ ਇਹਦੇ ਵਿੱਚ ਕੱਢਣ ਪਾਉਣ ਵਾਲਾ ਕੰਮ ਨਹੀਂ ਹੈਗਾ। ਵੇਖਣ ਵਾਲਾ ਕਹਿੰਦਾ ਹੋਊ ਪਤਾ ਨਹੀਂ ਕੋਈ ਉਹ ਆ। ਵੀ ਗੋਲਾ ਗਾ ਬਾਈ, ਇੰਨੀ ਸਾਹਮਣੇ ਵਾਲੇ ਲੋਕ 50-50, 60-60 ਹਜ਼ਾਰ ਤੱਕ ਕੱਲੀਆਂ ਫੰਡਰਾਂ ਵੱਛੀਆਂ ਵੇਚੀ ਜਾਂਦੇ ਆ।
ਸਹੀ ਗੱਲ ਆ ਬਾਈ।
ਸੂਣ ਵਾਲੀ ਵੈੜ ਆ ਬਾਈ ਯਾਰ।
ਕਿਆ ਬਾਤ।
ਠੀਕ ਹੈ ਨਾ ਗੱਲ? ਹਜੇ ਲੈ ਜਾਊਗੀ, ਕੋਈ ਵੱਛੀ ਬੁੱਛੀ ਦੇਗੀ ਤਾਂ ਮੁੱਲ ਹੀ ਮੋੜ ਦੂ ਭਾਗ।
ਸਹੀ ਗੱਲ ਆ ਬਾਈ।
ਆ ਪੁੱਤ ਓਏ।
ਫਿਰ ਨਗ ਸੀ ਭਰਾ ਕੋਲੇ ਬਾਈ ਤਿੰਨ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।